ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਦੋਸਤੋ, ਅੱਜ ਤੁਹਾਡੇ ਲਈ ਅਸੀਂ ਇਹ ਪ੍ਰੋਗਰਾਮ ਲੈ ਕੇ ਆਏ ਹਾਂ ਕਿ ਅੱਜ ਬਿਲਗੇ ਦੇ ਬਾਜ਼ਾਰ ਵਿੱਚ ਰੋਸ ਮਾਰਚ ਦੌਰਾਨ ਦੁਕਾਨਦਾਰਾਂ ਅਤੇ ਰੋਸ ਮਾਰਚ ਕਰਨ ਵਾਲੇ ਸਾਥੀਆਂ ਦੇ ਵਿਚਕਾਰ ਅਜਿਹਾ ਮਾਹੌਲ ਦੇਖਣ ਨੂੰ ਮਿਲਿਆ ਜੋ ਨਹੀਂ ਹੋਣਾ ਚਾਹੀਦਾ ਸੀ। ਆਓ ਚਰਚਾ ਕਰ ਲੈਂਦੇ ਹਾਂ ਇਸ ਮਾਹੌਲ ਬਾਰੇ ਕੀ ਅਸੀਂ ਦੇਖਿਆ। ਦੋਸਤੋ, ਬਿਲਗਾ ਵਿੱਚ ਅੱਜ ਵੱਖ-ਵੱਖ ਸਿਆਸੀ ਪਾਰਟੀਆਂ, ਧਾਰਮਿਕ ਸਭਾ ਸੁਸਾਇਟੀਆਂ ਨੇ ਅੰਮ੍ਰਿਤਸਰ ਵਿੱਚ ਡਾਕਟਰ ਬੀ ਆਰ ਅੰਬੇਦਕਰ ਜੀ ਦੀ ਮੂਰਤੀ ਦੀ ਭੰਨ ਤੋੜ ਕਰਨ ਵਾਲੇ ਸੋਚ ਖਿਲਾਫ ਰੋਸ ਮਾਰਚ ਕੀਤਾ ਗਿਆ ਇੱਥੋਂ ਦੇ ਬਾਜ਼ਾਰ ਵਿੱਚ। ਇਸ ਦੌਰਾਨ ਦੁਕਾਨਦਾਰਾਂ ਦੀਆਂ ਦੁਕਾਨਾਂ ਬੰਦ ਕਰਵਾਈਆਂ ਗਈਆਂ। ਬਾਜ਼ਾਰ ਬੰਦ ਕਰਵਾਉਣ ਸਮੇਂ ਵਾਤਾਵਰਨ ਅਜਿਹਾ ਬਣਿਆ ਜਿਸ ਨੂੰ ਅਸੀਂ ਦੇਖਿਆ, ਮਨ ਵਿੱਚ ਕੁਝ ਸਮੇਂ ਲਈ ਅਜਿਹਾ ਮਹਿਸੂਸ ਹੋਇਆ ਕਿ ਇਹ ਸਭ ਕੁਝ ਅੱਛਾ ਨਹੀਂ ਹੋਇਆ, ਕਿਉਂਕਿ ਅਕਸਰ ਕਦੇ ਵੀ ਕਿਤੇ ਵੀ ਜਦੋਂ ਕੋਈ ਘਟਨਾ ਘਟਦੀ ਹੈ ਤਾਂ ਪੰਜਾਬ ਬੰਦ ਦਾ ਐਲਾਨ ਕੀਤਾ ਜਾਂਦਾ। ਇਸ ਬੰਦ ਨੂੰ ਲੈ ਕੇ ਪਿਛਲੇ ਸਮੇਂ ਤੋਂ ਇੱਕ ਦਿਨ ਪਹਿਲਾਂ ਬਿਲਗਾ 'ਚ ਦੁਕਾਨਦਾਰਾਂ ਨੂੰ ਇਹ ਕਾਲ ਦਿੱਤੀ ਜਾਂਦੀ ਹੈ ਕਿ ਦੁਕਾਨਾਂ ਆਉਣ ਵਾਲੇ ਦਿਨ ਬੰਦ ਰੱਖਿਓ। ਇਸ ਮੁਤਾਬਕ ਦੁਕਾਨਦਾਰ ਢਲ ਜਾਂਦੇ ਨੇ, ਕੋਈ ਹੋਰ ਰੁਝੇਵਾਂ ਸਹੇੜ ਲੈਂਦੇ ਨੇ। ਦਰਅਸਲ ਜਲੰਧਰ ਬੰਦ ਦੀ ਕਾਲ ਲੰਘੇ ਕੱਲ੍ਹ ਸ਼ਾਮ ਸਮੇਂ ਆਈ, ਜਿਸ ਨੂੰ ਲੈ ਕੇ ਬਿਲਗੇ ਵਿੱਚ ਸਹਿਮਤੀ ਬਣਨ ਲਈ ਸਵੇਰਾ ਆ ਗਿਆ। ਉਸ ਦੇ ਕਾਰਨ ਮੈਂ ਮਹਿਸੂਸ ਕਰਦਾ ਕਿ ਇਲੈਕਸ਼ਨ ਹੋ ਕੇ ਹਟੀ ਹੈ, ਇੱਕ ਦੂਸਰੇ ਨਾਲ ਰਾਬਤਾ ਕਰਦਿਆਂ ਕਰਦਿਆਂ ਇਹ ਸਮਾਂ ਆ ਗਿਆ, ਹੋ ਸਕਦਾ ਲੋਕਾਂ ਦੇ ਵਿੱਚ ਦੂਰੀਆਂ ਵਧੀਆਂ ਸੀ। ਸੀਆਈਡੀ ਵੱਲੋਂ, ਸੀਆਈਡੀ ਦੇ ਮੁਲਾਜ਼ਮਾਂ ਵੱਲੋਂ ਕੱਲ੍ਹ ਸ਼ਾਮ ਤੋਂ ਲੈ ਕੇ ਦੇਰ ਰਾਤ ਤੱਕ ਵੱਖ-ਵੱਖ ਮੋਹਤਬਾਰ ਵਿਅਕਤੀਆਂ ਨੂੰ ਉਹਨਾਂ ਨੇ ਫੋਨ ਕਰਕੇ ਪੁੱਛਿਆ ਕਿ ਬਿਲਗਾ ਵਿੱਚ ਬੰਦ ਰੱਖਿਆ ਜਾਵੇਗਾ। ਅੱਜ ਸਵੇਰੇ ਵੀ ਕਾਲਾਂ 8 ਵਜੇ ਤੱਕ ਆਈਆਂ, ਪਰ ਪ੍ਰੈਸ ਕਵਰੇਜ ਲਈ 9:46 ਤੇ ਸਾਨੂੰ ਕਾਲ ਆਈ। ਮਾਰਚ ਦੀ ਰਵਾਨਗੀ ਪੱਤੀ ਭੋਜਾ ਤੋਂ ਕੀਤੇ ਜਾਣ ਦਾ ਸੁਨੇਹਾ ਮਿਲਿਆ। ਪੱਤੀ ਭਲਾਈ ਦੇ ਚੌਂਕ ਵਿੱਚ ਜਦੋਂ ਅਸੀਂ ਪਹੁੰਚੇ ਤਾਂ ਇੱਕ ਮਿੱਤਰ ਨੇ ਮੈਨੂੰ ਦੱਸਿਆ ਕਿ ਬਾਜ਼ਾਰ ਨੀਲੋਵਾਲ ਬੰਦ ਹੋਣ ਦੀ ਸੰਭਾਵਨਾ ਇਸ ਵਾਰ ਘੱਟ ਲੱਗਦੀ ਹੈ, ਕਿਉਂਕਿ ਪਹਿਲਾਂ ਹੀ ਬੰਦ ਦਾ ਉੱਥੇ ਸੁਨੇਹਾ ਲੱਗਿਆ ਸੀ, ਦੁਕਾਨਾਂ ਬੰਦ ਨਹੀਂ ਹੋਈਆਂ ਸੀ। ਜਦੋਂ ਰੋਸ ਮਾਰਚ ਬਾਜ਼ਾਰ ਵਿੱਚ ਦਾਖਲ ਹੋਣ ਦੇ ਨੇੜੇ ਸੀ ਤਾਂ ਅਸੀਂ ਅੱਗੇ ਜਾ ਕੇ ਬਾਜ਼ਾਰ ਦੇਖਿਆ ਕਿ ਵੱਖ-ਵੱਖ ਦੁਕਾਨਾਂ ਅੱਗੇ ਦੋ ਦੋ, ਚਾਰ ਚਾਰ ਦੁਕਾਨਦਾਰ ਖੜ੍ਹੇ ਸੀ, ਚਰਚਾ ਕਰ ਰਹੇ ਸੀ, ਜਿਨ੍ਹਾਂ ਦੇ ਚਿਹਰੇ ਪੜ੍ਹੇ ਜਾ ਸਕਦੇ ਕਿ ਅੱਜ ਦੁਕਾਨਾਂ ਬੰਦ ਕਰਨ ਨੂੰ ਮਨ ਨਹੀਂ ਬਣਿਆ। ਸਵਾਲ ਮੇਰੇ ਲਈ ਵੀ ਇਹੀ ਸੀ ਖੜ੍ਹਾ, ਪੈਰ ਤੇ ਹੀ ਇਹ ਸੁਨੇਹਾ ਆਇਆ। ਮੈਂ ਵੀ ਇੱਕ ਦੁਕਾਨਦਾਰ ਆ, ਪਹਿਲਾਂ ਹੀ ਕੰਮ ਬੜੇ ਮੰਦੇ ਨੇ, ਉੱਪਰੋਂ ਖੜ੍ਹੇ ਪੈਰ ਬੰਦ ਕਰੋ ਦੁਕਾਨਾਂ, ਕਾਲ ਆਉਂਦੀ ਹੈ, ਇਸ ਸਮੇਂ ਦੁਕਾਨਦਾਰ ਹਿੱਲ ਜਾਂਦੇ ਨੇ। ਇਹ ਇੱਕ ਸੱਚਾਈ ਹੈ, ਸਾਰੇ ਥਾਈਂ ਮਾਰਕੀਟਾਂ ਬੰਦ ਕਰ ਦਿਓ। ਪਹਿਲਾਂ ਪਿਛਲੇ ਦਿਨੀਂ ਕਿਸਾਨਾਂ ਦੇ ਅੰਦੋਲਨ ਨੂੰ ਲੈ ਕੇ ਪਹਿਲਾਂ ਸੁਨੇਹਾ ਆਇਆ, ਜਿਹਦੇ ਵਿੱਚ ਤੁਸੀਂ ਸੁਣਿਆ ਹੋਵੇਗਾ ਕਿ ਪੰਜਾਬ ਦਾ 100 ਕਰੋੜ ਰੁਪਏ ਦਾ ਪੰਜਾਬ ਨੂੰ ਘਾਟਾ ਪਿਆ। ਪ੍ਰਾਈਵੇਟ ਅਦਾਰਿਆਂ ਜਾਂ ਲੋਕਾਂ ਨੂੰ ਕਿੰਨਾ ਘਾਟਾ ਪਿਆ ਹੋਊ, ਇਹਦਾ ਕੋਈ ਅਨੁਮਾਨ ਨਹੀਂ। ਇਹ ਤਾਂ ਇੱਕ ਦਿਨ ਦਾ ਪੰਜਾਬ ਸਰਕਾਰ ਨੂੰ 100 ਕਰੋੜ ਖਜ਼ਾਨੇ ਨੂੰ ਘਾਟਾ ਪਿਆ ਦੱਸਿਆ ਗਿਆ। ਪਰ ਇਸ ਦੇਸ਼ ਵਿੱਚ ਇਹ ਵਾਰਦਾਤਾਂ ਕੌਣ ਕਰਵਾਉਂਦਾ, ਇਹ ਜ਼ਰੂਰ ਲੋਕਾਂ ਦੇ ਮਨਾਂ ਵਿੱਚ ਸਵਾਲ ਹੈ। ਅੱਜ ਦੇ ਰੋਸ ਮਾਰਚ ਵਿੱਚ ਲੱਗੇ ਨਾਅਰੇ ਕੀ ਸਹੀ ਇਸ਼ਾਰਾ ਕਰਦੇ ਸੀ? ਕਿਉਂਕਿ ਕਹਿਣਾ ਪਿਆ ਇਹ ਮੈਨੂੰ ਇਸ ਕਰਕੇ। ਆਓ ਕੁਝ ਪਹਿਲਾਂ ਤੁਹਾਨੂੰ ਨਾਅਰੇ ਸੁਣਾਉਂਦੇ ਹਾਂ, ਬਾਅਦ ਵਿੱਚ ਦੁਕਾਨਦਾਰਾਂ ਨੂੰ ਦੁਕਾਨਾਂ ਬੰਦ ਕਰਵਾਉਣ ਲਈ ਅਪੀਲ ਕੀਤੀ ਗਈ, ਬੇਨਤੀ ਕੀਤੀ ਗਈ, ਫੇਰ ਕੀ ਕਿਹਾ ਉਹ, ਆਓ ਉਹ ਵੀ ਤੁਸੀਂ ਪਹਿਲਾਂ ਸੁਣੋ।
ਗੁੰਡਾ ਹਾਏ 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 ਹਾਏ, ਭੀਮਾ ਤੇਰੀ ਸੋਚ ਤੇ। ਬਾਬਾ ਸਾਹਿਬ ਜੀ, ਤੁਹਾਡਾ ਮਿਸ਼ਨ ਅਧੂਰਾ। ਭੀਮਾ ਤੇਰੀ ਸੋਚ ਤੇ। ਬਾਬਾ ਸਾਹਿਬ ਜੀ, ਤੁਹਾਡਾ ਮਿਸ਼ਨ ਅਧੂਰਾ। ਭੀਮਾ ਤੇਰੀ ਸੋਚ ਤੇ। ਦਲਿਤ ਵਿਰੋਧੀ ਤਾਕਤਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਗੁੰਡਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਗੁੰਡਾ ਹਾਏ ਹਾਏ। ਹਾਏ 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 ਹਾਏ। ਅਮਿਤ ਸ਼ਾਹ ਗੁੰਡਾ। ਦੇ ਵਿੱਚ ਸੋ ਅੱਜ ਮੈਡੀਕਲ ਬਿਲਕੁਲ ਖੁੱਲ੍ਹੇ ਰਹਿਣਗੇ। ਦਿੱਤਾ ਸੀ ਪਾਰਲੀਮੈਂਟ ਦੇ ਵਿੱਚ, ਉਸ ਦੇ ਖਿਲਾਫ ਅਸੀਂ ਅੱਜ ਸੜਕਾਂ ਤੇ ਹਾਂ। ਸੋ ਪੂਰੇ ਦੇਸ਼ ਦੇ ਅੰਦਰ ਰੋਸ ਹੈ। ਸੋ ਅਸੀਂ ਫਿਰ ਬਾਜ਼ਾਰ ਵਾਲਿਆਂ ਨੂੰ ਬੇਨਤੀ ਕਰਦੇ ਹਾਂ, ਉਸ ਤੋਂ ਬਾਅਦ ਮੋਟਰਸਾਈਕਲ ਵਾਲੇ ਮੁੰਡਿਆਂ ਨੇ ਘੁੰਮਣਾ, ਫਿਰ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਵੇਗੀ। ਅਸੀਂ ਬੇਨਤੀ ਕਰਦੇ ਹਾਂ, ਠੀਕ 4 ਵਜੇ ਤੱਕ ਆਪਣੀਆਂ ਦੁਕਾਨਾਂ ਜਿਹੜੀਆਂ ਸ਼ਾਂਤੀਪੂਰਵਕ ਬੰਦ ਰੱਖੋ, ਸਾਡਾ ਸਹਿਯੋਗ ਦਿਓ।
ਅਸੀਂ ਦੁਕਾਨਦਾਰ ਵੀਰਾਂ ਨੂੰ ਅਸੀਂ ਪਹਿਲਾਂ ਸਵੇਰੇ ਬੇਨਤੀ ਵੀ ਕੀਤੀ ਸੀਗੀ ਵੀ ਵੀਰ ਮੇਰਿਓ, ਵੀ ਸਾਡਾ ਸਹਿਯੋਗ ਦਿਓ, ਸਾਡੇ ਨਾਲ ਧੱਕਾ ਹੋਇਆ ਆ, ਸਾਡੇ ਰਹਿਬਰ ਦੀ ਜਿਹੜੀ ਆ ਉਹ ਬੇਅਦਬੀ ਕੀਤੀ ਗਈ ਆ। ਲੇਕਿਨ ਮੈਨੂੰ ਸਮਝ ਨਹੀਂ ਆਈ, ਕਹਿਣ ਦੇ ਬਾਵਜੂਦ ਵੀ ਇਹਨਾਂ ਭਰਾਵਾਂ ਨੇ ਪਤਾ ਨਹੀਂ ਕਿਹੜੀ ਵਜ੍ਹਾ ਨਾਲ ਖੋਲ੍ਹੀਆਂ ਆ। ਲੇਕਿਨ ਅਸੀਂ ਪਿਆਰ ਮੁਹੱਬਤ ਤੇ ਆਪਾਂ ਭਾਈਚਾਰਾ ਆ, ਉਹਦੇ ਵਿੱਚ ਅਸੀਂ ਬੇਨਤੀ ਕਰਦੇ ਆ, ਜਦੋਂ ਕਿਸੇ ਅੱਤਵਾਦੀ ਵੱਲੋਂ ਕਾਲ ਆਉਂਦੀ ਆ ਤਾਂ ਮੇਰਾ ਖਿਆਲ ਤੁਸੀਂ ਘਰਾਂ ਚੋਂ ਹੀ ਨਹੀਂ ਆਉਂਦੇ। ਇਸ ਕਰਕੇ ਭਰਾ ਮੇਰਿਓ, ਸਹਿਯੋਗ ਦਿਆ ਕਰੋ। ਇਸ ਕਰਕੇ ਆਪਾਂ ਤੁਹਾਡੇ ਤੋਂ ਕਿਤੇ ਭੀੜ ਪਊਗੀ, ਅਸੀਂ ਵੀ ਤੁਹਾਡੇ ਨਾਲ ਸਹਿਯੋਗ ਦੇਵਾਂਗੇ। ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਤੁਹਾਡੀ ਸੋਚ ਤੇ।
ਮੈਂ ਨਾ ਜਿੰਨੇ ਵੀ ਦੁਕਾਨਦਾਰ ਵੀਰ ਆ, ਉਹਨਾਂ ਨੂੰ ਬੇਨਤੀ ਕਰਦਾ ਆ, ਕਿਉਂ ਜਿਹੜੇ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਆ, ਉਹਨਾਂ ਨੂੰ ਕਦੇ ਵੀ ਬਖਸ਼ਿਆ ਨਹੀਂ ਜਾਊਗਾ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਆ ਵੀ ਇੱਥੇ ਸ਼ਾਂਤੀ ਬਣਾਈ ਰੱਖੀਏ, ਇਹਨੂੰ ਸ਼ਾਂਤੀ ਬਹਾਲ ਕਰ ਰੱਖੀਏ। ਜਿਹੜੇ ਕੋਈ ਗਲਤ ਅਨਸਰ ਆ, ਜੇ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਦੇ ਆ, ਪੰਜਾਬ ਨੂੰ ਲਾਂਬੂ ਲਾਉਣ ਨੂੰ ਫਿਰਦੇ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਵਾਵਾਂਗੇ। ਜੇ ਸਰਕਾਰ ਨਾ ਮੰਨੀ, ਜਿਹੜਾ ਸੰਘਰਸ਼ ਰੂਹਾਂ ਤੋਂ ਉੱਠਿਆ, ਸੱਥਾਂ 'ਚੋਂ ਉੱਠਿਆ ਆ, ਇਹ ਰਾਜ ਭਾਗ ਪਲਟ ਦਿੰਦਾ। ਇਹ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਤੇ ਇਹਨੂੰ ਮਜਬੂਰ ਕਰ ਦੇਵਾਂਗੇ ਰਾਜ ਕਰਨ ਵਾਸਤੇ। ਇਸ ਤੋਂ ਮੈਂ ਦੁਬਾਰਾ ਫਿਰ ਨੇਤਾ ਸਾਹਿਬ ਬੇਨਤੀ ਕਰਦਾ ਆ, ਜੋ ਇਹ ਧੱਕਾ ਹੋ ਰਿਹਾ ਆ, ਜੋ ਇਹ ਹਰੇਕ ਟਾਈਮ ਇਹ ਪੰਜਾਬ ਨੂੰ ਕੁਚਲਣ ਦੀ ਕੋਸ਼ਿਸ਼ ਕਰਦੇ ਹੋ, ਕਦੇ ਵੀ ਇਹਨਾਂ ਦੀ ਕਾਮਯਾਬ ਨਹੀਂ ਹੋਣ ਦੇਵਾਂਗੇ।
ਸੋ ਸਾਡੇ ਸਬਰ ਵਾਲਾ ਪਤਾ ਨਹੀਂ ਇਮਤਿਹਾਨ ਲੈ ਰਹੇ ਆ। ਸੋ ਇਸ ਕਰਕੇ ਇਹ ਫਿਰ ਉਸ ਤੋਂ ਬਾਅਦ ਜੇ ਕੋਈ ਹੋਰ ਕਦਮ ਜਿਹੜਾ ਉਹ ਸਾਨੂੰ ਚੱਕਣ ਲਈ ਮਜਬੂਰ ਨਾ ਕਰੋ ਕਿਰਪਾ ਕਰਕੇ। ਇਸ ਕਰਕੇ ਬੇਨਤੀ ਹੈ ਸਾਡੀ, ਪੁਰਜ਼ੋਰ ਬੇਨਤੀ ਆ ਕਿ ਸਾਡਾ ਸਹਿਯੋਗ ਕਰੋ। ਜੈ ਭੀਮ, ਜੈ ਭਾਰਤ।
ਸੋ ਠੀਕ 4 ਵਜੇ ਤੱਕ ਬਿਲਕੁਲ ਸ਼ਟਰ ਡਾਊਨ ਰੱਖੋ ਮੇਰਾ ਵੀਰ, ਕਿਉਂਕਿ ਆਪਾਂ ਸਾਰੇ ਹੀ ਆਪਸੀ ਭਾਈਚਾਰਾ ਬਣਾਈ ਰੱਖੀਏ। ਸੋ ਬਾਹਰ ਜਿਹੜਾ ਸਮਾਨ ਬਾਹਰ ਪਿਆ ਰਹੇ ਤਾਂ ਸ਼ਟਰ ਡਾਊਨ ਕਰ ਦਿਓ, ਕਿਉਂਕਿ ਇਹ ਪਰਿਕਰਮਾ ਲਈ ਪਿੱਛੇ ਜਾਰੀ ਹੈ। ਸੋ ਰੋਸ ਮਾਰਚ ਆ ਜਿਹੜਾ ਇਸੇ ਤਰ੍ਹਾਂ ਕੱਢਿਆ ਜਾਣਾ ਹੈ। ਸੋ ਸਾਰੇ ਪੰਜਾਬ ਦੇ ਅੰਦਰ ਬਿਲਕੁਲ ਅੱਗ ਲੱਗੀ ਹੋਈ ਹੈ। ਸੋ ਉਸ ਅੱਗ ਦੇ ਉੱਤੇ ਤੇਲ ਨਾ ਪਾਓ। ਸੋ ਸਹਿਯੋਗ ਦਿਓ ਸਾਨੂੰ, ਕਿਉਂਕਿ ਫਿਰ ਫਾਇਦਾ ਨਹੀਂ, ਕਿਉਂਕਿ ਪਿੱਛੇ ਇੱਕ ਦੁਕਾਨ 'ਚ ਥੋੜਾ ਬੜਾ ਖੱਪ ਪੈ ਗਿਆ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ, ਬਿਲਕੁਲ ਦੁਕਾਨਾਂ ਆਫ ਰੱਖ ਲਓ 4 ਵਜੇ ਤੱਕ। ਤੋਂ ਬਾਅਦ ਮੋਟਰਸਾਈਕਲ ਵਾਲਿਆਂ ਨੇ ਇੱਕ ਵਾਰੀ ਗੇੜਾ ਮਾਰਨਾ ਹੈ। ਸੋ ਪ੍ਰਸ਼ਾਸਨ ਦੀ ਵੀ ਜ਼ਿੰਮੇਵਾਰੀ ਹੈ ਕਿ 4 ਵਜੇ ਤੱਕ ਬਿਲਕੁਲ ਸਾਡਾ ਸਹਿਯੋਗ ਦਿਓ। ਅਸੀਂ ਬੇਨਤੀ ਕਰਦੇ ਹਾਂ ਕਿ ਭਾਈ ਸਾਹਿਬ ਹੋਰੀ ਕੱਪੜੇ ਵਾਲੇ ਇਹ ਵੀ ਆ ਜਾਣ, ਕਿਉਂਕਿ ਬੰਦ ਕਰ ਦਿਓ। ਠੀਕ 4 ਵਜੇ ਤੱਕ ਸਾਡਾ ਸਹਿਯੋਗ।
ਤੁਸੀਂ ਸਭ ਕੁਝ ਸੁਣਿਆ ਹੈ, ਦੁਕਾਨਦਾਰਾਂ ਅਤੇ ਰੋਸ ਮਾਰਚ ਕਰਨ ਵਾਲਿਆਂ ਵਿੱਚ ਅਪੀਲ ਬੇਨਤੀ ਕਰਨ ਵਾਲਿਆਂ ਵਿਚਕਾਰ ਜਾਣ ਪਹਿਚਾਣ ਕੀ ਨਹੀਂ ਹੈ? ਅਗਰ ਹੈ, ਫਿਰ ਅਜਿਹਾ ਨਹੀਂ ਹੋਣਾ ਚਾਹੀਦਾ ਸੀ। ਹਾਂ, ਇੱਕ ਗੱਲ ਠੀਕ ਸੀ ਕਿ ਰੋਸ ਮਾਰਚ ਕਰਨ ਵਾਲਿਆਂ ਨੇ ਪਹਿਲਾਂ ਉਡੀਕ ਕੀਤੀ ਦੁਕਾਨਾਂ ਬੰਦ ਹੋ ਜਾਣ, ਫਿਰ ਉਹ ਅੱਗੇ ਵਧੇ।
ਸਾਰਾ ਬਾਜ਼ਾਰ ਬੰਦ ਹੋਣ ਤੇ ਨੀਲੋਵਾਲ ਚੌਂਕ ਵਿੱਚ ਜਾ ਕੇ ਮੀਡੀਆ ਨੇ ਬਾਈਟਾਂ ਕੀਤੀਆਂ। ਇਸ ਦੌਰਾਨ ਪਿੱਛੋਂ ਇੱਕ ਸੁਨੇਹਾ ਆ ਗਿਆ ਕਿ ਦੁਕਾਨਾਂ ਫੇਰ ਖੁੱਲ੍ਹ ਗਈਆਂ। ਸਾਰੇ ਇੱਕਦਮ ਗੁੱਸੇ ਵਿੱਚ ਪਿਛਾਂਹ ਨੂੰ ਜਦੋਂ ਨੱਠੇ, ਨੱਠ ਭੱਜ ਹੋਈ, ਤੇ ਇਸ ਦੌਰਾਨ ਮੇਰਾ ਇੱਕ ਬੜਾ ਕੀਮਤੀ ਮਾਈਕ ਡਿੱਗ ਪਿਆ। ਗੱਲ ਇਸ ਕਰਕੇ ਕੀਮਤੀ ਕਹਿ ਰਿਹਾ ਕਿ ਉਹਦੀ ਸੈਟਿੰਗ ਇੰਨੀ ਕੀਮਤੀ ਆ, ਹੋ ਸਕਦਾ ਮੈਨੂੰ ਨਵੇਂ ਵਿੱਚ ਵੀ ਉਹ ਸੈਟਿੰਗ ਨਾ ਮਿਲੇ। ਕੋਸ਼ਿਸ਼ ਕੀਤੀ ਅੱਗੇ ਨੱਠ ਕੇ ਜਾ ਕੇ ਕਿ ਮਾਹੌਲ ਖਰਾਬ ਨਾ ਹੋਵੇ। ਪੁਲਿਸ ਦਾ ਪਹਿਲਾਂ ਵੀ ਸਹਿਯੋਗ ਕੀਤਾ ਸੀ ਕਿ ਅਗਾਊਂ ਬਾਜ਼ਾਰ ਵਿੱਚ ਅਸੀਂ ਦਾਖਲ ਹੋ ਕੇ ਮੌਕਾ ਦੇਖਿਆ ਸੀ ਕਿ ਦੋਵਾਂ ਧਿਰਾਂ ਦੇ ਵਿੱਚ ਕੋਈ ਕੁੜੱਤਣ ਨਾ ਵਧੇ। ਇਹ ਸਭ ਕੁਝ ਤੁਸੀਂ ਮਹਿਸੂਸ ਕਰ ਸਕਦੇ ਹੋ ਕਿ ਅੱਛਾ ਨਹੀਂ ਸੀ। ਅੱਗੇ ਹੋ ਕੇ ਇਹ ਜੋ ਕੁਛ ਕੀਤਾ, ਇਹ ਮੀਡੀਆ ਕਰਮੀਆਂ ਦੀ ਲੋੜ ਹੁੰਦੀ ਹੈ, ਕਿਉਂਕਿ ਬਾਜ਼ਾਰ ਦਾ ਮਿਜਾਜ ਬਦਲਿਆ ਬਦਲਿਆ ਸੀ, ਦੋਵਾਂ ਪਾਸਿਓਂ ਸੁਰ ਜਿਹੜਾ ਅਸੀਂ ਦੇਖ ਲਿਆ ਸੀ। ਤੇ ਪਹਿਲਾਂ ਤਾਂ ਅਜਿਹੀਆਂ ਘਟਨਾਵਾਂ ਹੋਣੀਆਂ ਹੀ ਨਾ ਹੋਣ, ਪਰ ਮਾੜਾ ਸਮਾਂ ਜਦੋਂ ਆ ਜਾਂਦਾ ਉਸ ਵੇਲੇ ਤਾਲਮੇਲ ਬਹੁਤ ਜ਼ਰੂਰੀ ਹੈ, ਕਿਉਂਕਿ ਕਿਸੇ ਦਾ ਵੀ ਨੁਕਸਾਨ ਨਹੀਂ ਹੋਣਾ ਚਾਹੀਦਾ। ਨੁਕਸਾਨ ਤਾਂ ਦੁਕਾਨਾਂ ਬੰਦ ਕਰਨ ਨਾਲ ਹੀ ਬਹੁਤ ਹੋ ਜਾਂਦਾ ਹੈ। ਇਹੀ ਸੁਨੇਹਾ ਦੇਣ ਦੀ ਕੋਸ਼ਿਸ਼ ਹੈ BilgaNews Online ਦੀ ਵੱਲੋਂ ਕਿ ਬਿਲਗੇ ਦੇ ਵਿੱਚ ਆਪਸੀ ਸਾਂਝ ਇੰਨੀ ਹੋਣੀ ਚਾਹੀਦੀ ਹੈ, ਅੱਜ ਵਾਲਾ ਮਾਹੌਲ ਨਹੀਂ ਬਣਨਾ ਚਾਹੀਦਾ। ਸੋ ਦੋਸਤੋ, ਸਾਡੇ ਵੱਲੋਂ ਇਹੀ ਸੁਨੇਹਾ ਕਿ ਆਪਸੀ ਦੂਰੀਆਂ ਨਹੀਂ ਵਧਣੀਆਂ ਚਾਹੀਦੀਆਂ। ਆਪਸੀ ਸਹਿਮਤੀ ਨਾਲ ਹੀ ਇਹ ਬਿਲਗੇ ਦੀ ਤਰੱਕੀ ਹੈ, ਆਪਸੀ ਸਹਿਮਤੀ ਨਾਲ ਹੀ ਸਾਰਿਆਂ ਦਾ ਸਭ ਕੁਝ ਅੱਛਾ ਹੈ। ਇੱਥੇ ਹੀ ਰਹਿਣਾ, ਇੱਥੇ ਸਭ ਕੁਝ ਮੰਨਣਾ, ਇਹ ਸਭ ਕੁਝ ਨੂੰ ਲੈ ਕੇ ਇਹ ਅੱਜ ਸਾਨੂੰ ਇਹ ਵੀਡੀਓ ਬਣਾਉਣੀ ਪਈ। ਅਗਰ ਇਹ ਤੁਹਾਨੂੰ ਵਿਚਾਰ, ਇਹ ਗੱਲ ਚੰਗੀ ਲੱਗੀ ਤਾਂ ਤੁਸੀਂ ਵੀਡੀਓ ਨੂੰ ਲਾਈਕ ਅਤੇ ਅੱਗੇ ਸ਼ੇਅਰ ਜ਼ਰੂਰ ਕਰੋ। ਅਗਰ ਤੁਹਾਡੇ ਕੋਲ ਇਸ ਤੋਂ ਵੀ ਕੀਮਤੀ ਹੋਰ ਵਧੀਆ ਵਿਚਾਰ ਹੋਵੇ, ਉਹ ਸਾਡੇ ਕਮੈਂਟ ਬਾਕਸ ਵਿੱਚ ਲਿਖਿਓ, ਤਾਂ ਕਿ ਸਾਨੂੰ ਵੀ ਉਸ ਵਿਚਾਰ ਤੋਂ ਸਿੱਖਿਆ ਲੈਣੀ ਚਾਹੀਦੀ ਹੈ, ਸਾਡੇ ਦੋਸਤਾਂ ਨੂੰ ਵੀ। ਸੋ ਦੋਸਤੋ, ਅੱਜ ਇੱਥੇ ਹੀ ਕਰਦੇ ਹਾਂ ਸਮਾਪਤੀ। ਧੰਨਵਾਦ।